ਕੈਂਪਸ ਮੈਨੇਜਰ ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
ਮੈਂ ਸੁਰਜੀਤ ਸਿੰਘ, ਰਿਟਾਇਰਡ ਇੰਡੀਅਨ ਆਰਮੀ, ਬਤੌਰ ਕੈਂਪਸ ਮੈਨੇਜਰ SGRM ਜੀਰਾ ਵਿਖੇ ਡਿਊਟੀ ਕਰ ਰਿਹਾ ਹਾਂ। ਪੰਜਾਬ ਸਰਕਾਰ ਵੱਲੋਂ ਇਹ ਡਿਊਟੀ ਪ੍ਰਿੰਸੀਪਲ ਦੇ ਵਰਕਲੋਡ ਨੂੰ ਘੱਟ ਕਰਨ ਵਾਸਤੇ ਨਿਯੁਕਤ ਕੀਤੀ ਗਈ।
ਬੱਸਾਂ ਦਾ ਸਾਰਾ ਮੈਨੇਜਮੈਂਟ ਕੈਂਪਸ ਮੈਨੇਜਰ ਦੁਆਰਾ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸਕੂਲ ਦੇ ਬਹੁਤ ਸਾਰੇ ਕੰਮ ਸਨ, ਜਿਨ੍ਹਾਂ ਦੇ ਵਿੱਚ ਇਲੈਕਟ੍ਰਿਸਿਟੀ ਹੈ, ਸੈਂਟਰੀ ਦਾ ਕੰਮ ਹੈ, ਜੇ ਸਕੂਲ ਤੋਂ ਬਾਹਰ ਦੇ ਵੀ ਬਹੁਤ ਸਾਰੇ ਕੰਮ ਹੁੰਦੇ ਆ। ਸਕੂਲ ਮੁਖੀ ਨੂੰ ਬਹੁਤ ਸਮਾਂ ਦੇਣਾ ਪੈਂਦਾ ਸੀ। ਅੱਜ ਉਹ ਸਾਰੀਆਂ ਚੀਜ਼ਾਂ ਤੋਂ ਨਿਜਾਤ ਮਿਲੀ ਹੈ।
ਲੜਕੀਆਂ ਦਾ ਸਕੂਲ ਹੋਣ ਕਰਕੇ ਗੇਟ ਤੋਂ ਜਿਹੜੀ ਐਂਟਰੀ ਹੈ, ਉਹ ਬਿਨਾਂ ਪ੍ਰੂਫ ਦੇ ਨਹੀਂ ਕੀਤੀ ਜਾਂਦੀ।